ਅੱਜ ਮੈਂ ਨਾਭਾ ਗੇਟ ਤੋਂ ਬਾਜ਼ਾਰ ਵੱਲ ਨੂੰ ਆ ਰਿਹਾ ਸੀਗਾ ਔਰ ਰਸਤੇ ਦੇ ਵਿੱਚ ਮੇਰੇ ਇੱਥੇ ਡੋਰ ਪੈ ਗਈ ਹੈ ਜੀ। ਦੇਖੋ, ਇਹ ਪਤਾ ਨਹੀਂ ਕੀ ਗੱਲ ਆ, ਕਿਹੜੀ ਡੋਰ ਕਿੱਥੋਂ ਆਉਂਦੀ ਹੈ, ਇਹ ਰੋਕਣੀ ਚਾਹੀਦੀ ਹੈ। ਜਿਸ ਤਰ੍ਹਾਂ ਜੇਕਰ ਮੇਰੇ ਗਲ 'ਚ ਡੋਰ ਪੈ ਗਈ ਹੁੰਦੀ ਤਾਂ ਮੇਰਾ ਜਾਂ ਮੇਰੇ ਪਰਿਵਾਰ ਦਾ ਅ, ਕੌਣ ਕੀ ਕਰਦਾ? ਪ੍ਰਸ਼ਾਸਨ ਨੂੰ, ਬਾਕੀ ਸਾਰਿਆਂ ਨੂੰ ਇਸ ਤਰ੍ਹਾਂ ਦੇ ਬੰਦਿਆਂ ਦੇ ਉੱਤੇ ਲਗਾਮ ਲਗਾਉਣੀ ਚਾਹੀਦੀ ਹੈ ਔਰ ਸਾਨੂੰ ਵੀ ਸੁਚੇਤ ਹੋਣਾ ਚਾਹੀਦਾ ਹੈ, ਜਿਹੜੇ ਅਸੀਂ ਪਤੰਗ ਚੜਾਉਂਦੇ ਹਾਂ, ਕਿ ਅਸੀਂ ਇਸ ਤਰ੍ਹਾਂ ਦੀ ਡੋਰ ਨਾ ਵਰਤੀਏ ਜਿਹੜੀ ਕਿਸੇ ਦੀ ਜਾਨ ਲੈ ਸਕਦੀ।
ਇਹ ਸਰਦਾਰ ਜੀ ਨਾਭਾ ਗੇਟ ਤੋਂ ਆ ਰਹੇ ਸੀਗੇ, ਇਹਨਾਂ ਦੀ ਦੇਖੋ ਪੱਗ ਸਾਰੀ ਪਾੜ ਗਈ।
ਤਨੀਆਂ ਵਾਲਾ ਨਹੀਂ ਹੈਗਾ, ਪਟਕਾ ਨਹੀਂ ਹੈਗਾ।
ਜੇ ਬਾਈ ਚਾਂਸ ਰੱਬ ਨਾ ਕਰਦਾ ਨੱਕ ਤੇ, ਅੱਖ ਤੇ, ਗਲੇ ਤੇ ਜੇ ਕਿਤੇ ਵੀ ਪੈ ਜਾਂਦੀ ਤਾਂ ਬਹੁਤ ਜ਼ਿਆਦਾ ਵੱਡਾ ਨੁਕਸਾਨ ਹੋ ਸਕਦਾ ਸੀਗਾ। ਇਹ ਹੁਣ ਤਾਂ ਚਲੋ ਛੇ ਸੱਤ ਸੌ ਅੱਠ ਸੌ ਰੁਪਏ ਦੀ ਗੱਲ ਹੈ ਵੀ ਜਿਹੜੀ ਪੱਗ ਨੇ ਬਚਾ ਲਿਆ ਇਹਨਾਂ ਨੂੰ।
ਉਹਦੇ ਵਿੱਚ ਇੱਕ ਕਾਰਨ ਹੋਰ ਸੀ, ਮੇਰੇ ਮਗਰ ਇੱਕ ਕਾਰ ਆ ਰਹੀ ਸੀਗੀ।
ਇਹਨਾਂ ਦੀ ਸਕੂ
ਜੇ ਮੈਂ ਬ੍ਰੇਕ ਲਾਉਂਦਾ, ਮੇਰੇ ਤੇ ਕਾਰ ਵੀ ਚੜ੍ਹ ਸਕਦੀ ਸੀ ਤੇ ਮੈਂ ਕਿਸੇ ਨਾ ਕਿਸੇ ਤਰ੍ਹਾਂ ਕੰਟਰੋਲ ਕੀਤਾ, ਸਕੂਟਰ ਸਾਈਡ ਤੇ ਕੀਤਾ, ਕਾਰ ਤੋਂ ਵੀ ਮੈਂ ਆਪਣੀ ਬਚਤ ਕੀਤੀ। ਜੇ ਮੈਂ ਡੋਰ ਦੇ ਵਿੱਚ ਉਲਝ ਕੇ ਉੱਥੇ ਡਿੱਗ ਗਿਆ ਹੁੰਦਾ ਤਾਂ ਹੋ ਸਕਦਾ ਕਾਰ ਵੀ ਮੇਰੇ ਤੇ ਚੜ੍ਹ ਸਕਦੀ ਸੀ।
ਇਹ ਸਾਰਿਆਂ ਪਬਲਿਕ ਨੂੰ ਬੇਨਤੀ ਹੈ ਵੀ ਆਪਣੇ ਜਵਾਕਾਂ ਨੂੰ ਪਲਾਸਟਿਕ ਦੀ ਡੋਰ ਨਾ ਲੈ ਕੇ ਦਿਓ, ਕਿਉਂਕਿ ਦੇਖੋ ਕਿਸੇ ਨਾਲ ਕੁਛ ਵੀ ਹੋ ਸਕਦਾ। ਕੱਲ੍ਹ ਨੂੰ ਤੁਹਾਡਾ ਹੀ ਬੱਚਾ ਤੇਜ਼ੀ 'ਚ ਜਾ ਰਿਹਾ ਹੋਵੇ ਕਿਤੇ ਬਸੰਤ ਵਾਲੇ ਦਿਨ, ਉਹਦੇ ਵੀ ਡੋਰ ਉਹ ਲਿਪਟ ਸਕਦੀ ਹੈ ਕਿਤੇ ਨਾ ਕਿਤੇ। ਰੱਬ ਨਾ ਕਰੇ ਐਸੀ ਉਨੀ ਇੱਕੀ ਗੱਲ ਹੋ ਜੇ। ਪਹਿਲਾਂ ਆਪਣੇ ਸੰਗਰੂਰ ਸ਼ਹਿਰ ਦੇ ਵਿੱਚ ਕਈ ਬੱਚਿਆਂ ਦੀਆਂ ਡੈਥ ਹੋ ਚੁੱਕੀਆਂ, ਦੋ ਤਿੰਨ ਤਾਂ ਨਾਭਾ ਗੇਟ ਡੈਥ ਹੋ ਗਈਆਂ ਬੱਚਿਆਂ ਦੀਆਂ। ਅਤੇ ਇਸ ਕਰਕੇ ਸਭ ਨੂੰ ਬੇਨਤੀ ਹੈ, ਪਲੀਜ਼ ਰਿਕੁਐਸਟ ਹੈ ਸਾਡੇ ਕੰਨੀਓ, ਪਾਲੀ ਜੀ ਕੰਨੀਓ ਵੀ ਰਿਕੁਐਸਟ ਹੈ ਅਤੇ ਆਪਣੇ ਜੈਨ ਸਾਹਿਬ ਜੀ ਨੇ।
ਵੀਰ ਜੀ, ਬਹੁਤ ਹੀ ਬੁਰਾ। ਜਦੋਂ ਇਹ ਭਾਈ ਸਾਹਿਬ ਅੰਦਰ ਆਏ, ਮੈਂ ਇਹਨਾਂ ਨੂੰ ਪੁੱਛਿਆ ਵੀ ਕੀ ਹੋਇਆ। ਜਦੋਂ ਇਹਨਾਂ ਨੇ ਦੱਸਿਆ ਮੈਨੂੰ, ਮੇਰਾ ਦਿਲ ਕੰਬ ਗਿਆ। ਮੈਂ ਕਿਹਾ ਇਹ ਕੀ ਕਿਵੇਂ ਹੋ ਗਿਆ? ਇਹਨਾਂ ਦੇ ਜੇ ਅੱਜ ਪੱਗ ਨਾ ਬੰਨੀ ਹੁੰਦੀ, ਖੁਦਾ ਨਾ ਖਾਸਤਾ ਇਹਨਾਂ ਦੇ ਕਿਤੇ ਗਰਦਨ ਤੇ ਜਾਂ ਕਿਤੇ ਹੋਰ ਕੱਟ ਲੱਗ ਸਕਦਾ ਸੀਗਾ, ਤਾਂ ਬੜੀ ਮੁਸ਼ਕਲ ਹੋ ਜਾਣੀ ਸੀ। ਤਾਂ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਹਾਂ ਕਿ ਚਾਈਨਾ ਦੀ ਡੋਰ ਨਾ ਵਰਤੀ ਜਾਵੇ। ਤੋ ਜਿਹੜਾ ਵੀ ਇਹਨੂੰ ਵੇਚ ਰਿਹਾ, ਉਹ ਇਹਨੂੰ ਬੰਦ ਕਰੇ ਜਾਂ ਡੋਰ ਨੂੰ ਖਤਮ ਕਰੇ। ਖਤਮ ਤਾਂ ਕਰੇ, ਵੇਚ ਕੇ ਨਹੀਂ, ਉਹਨੂੰ ਜਲਾ ਕੇ ਜਾਂ ਕਿਵੇਂ ਵੀ ਉਹਨੂੰ ਖਤਮ ਕਰਨ ਦੀ ਕੋਸ਼ਿਸ਼ ਕਰੇ, ਤੋ ਜੋ ਹੈ ਜਾਨਾਂ ਦਾ ਜੋ ਨੁਕਸਾਨ ਹੋਣ ਤੋਂ ਬਚ ਸਕੇ।